ਬਿਲਕੁਲ ਸਾਹਮਣੇ ਤੁਸੀਂ ਇੱਕ ਬੰਨ ਦੇਖ ਰਹੇ ਹੋਵੋਗੇ। ਇਹ ਜਿਹੜਾ ਸਤਲੁਜ ਦਰਿਆ ਉਸ ਬੰਨ ਦੇ ਨਾਲ ਨਾਲ ਵਗਦਾ ਸੀਗਾ ਤੇ ਹੁਣ ਇਸਨੇ ਜਿਹੜੀ ਜ਼ਮੀਨ ਸੀਗੀ ਉਹ ਵੀ ਆਪਣੇ ਅੰਦਰ ਲੈ ਲਈ ਆ ਤੇ ਇੱਥੋਂ ਤੱਕ ਜਿਹੜਾ ਸਤਲੁਜ ਦਰਿਆ ਉਹ ਆ ਗਿਆ। ਪਿਛਲੇ ਪਾਸੇ ਪਿੰਡ ਜਿਹੜਾ ਉਹ ਵਸਿਆ ਹੋਇਆ, ਤਾਂ ਲੋਕ ਜਿਹੜੇ ਇੱਥੇ ਮਿੱਟੀ ਦੇ ਗੱਟੇ ਭਰ ਭਰ ਲਗਾ ਰਹੇ ਆ ਤਾਂ ਕਿ ਇਸ ਢਾਹ ਨੂੰ ਜਿਹੜਾ ਉਹ ਰੋਕਿਆ ਜਾਵੇ।
ਇਹ ਥਾਂ ਨੀਵਾਂ ਹੈ, ਜੇਕਰ ਇਹ ਟੁੱਟਦਾ ਹੈ ਤੇ ਸਿੱਧਾ ਨਿਹਾਲੇ ਵਾਲੇ ਪਿੰਡ ਨੂੰ ਤੇ ਕਈ ਹਜ਼ਾਰਾਂ ਕਿੱਲੇ ਵੀ ਖਰਾਬ ਹੋਣਗੇ ਤੇ ਪਹਿਲੇ ਤਾਂ ਪਿੰਡ ਤਾਂ ਪਹਿਲੀ ਵਾਰ ਹੀ ਲਗਾ ਜਾਣਾ। ਅੱਜ ਅੱਠ ਦਸ ਦਿਨ ਹੋ ਗਏ ਲੱਗਿਆਂ ਨੂੰ, ਇਹਦਾ ਕੋਈ ਜਿੰਨਾ ਅਸੀਂ ਤੋੜੇ ਲਾਈਦਾ ਓਨੇ ਸ਼ਾਮ ਤੱਕ ਬਹਿ ਜਾਂਦਾ।
ਆ ਆਪਰੇਸ਼ਨ ਸਿੰਦੂਰ ਚੱਲਿਆ, ਉਦੋਂ ਲੋਕਾਂ ਨੂੰ ਮਾਰ ਪਈ। ਕਦੋਂ ਵੀ ਕੋਈ ਪ੍ਰੋਬਲਮ ਆਵੇ, ਹਰ ਹਰ ਤਰ੍ਹਾਂ ਦੀ ਮਾਰ ਪੈਂਦੀ ਪਈ ਹੈ। ਤੇਈ ਦੇ ਵਿੱਚ ਪਾਣੀ ਆਇਆ, ਸਾਡੇ ਲੋਕਾਂ ਨੂੰ ਬੜੀ ਮਾਰ ਪਈ, ਸਾਨੂੰ ਮਿਲਿਆ ਕੁਛ ਨਹੀਂ। ਸਰਕਾਰ ਨੇ ਕਿਸੇ ਨੇ ਨਹੀਂ ਦਿੱਤਾ ਸਾਨੂੰ ਕੋਈ ਸਾਰ, ਸੈਂਟਰ ਦੀ ਹੋਵੇ ਜਾਂ ਕੋਈ ਮੌਜੂਦਾ ਹੋਵੇ, ਕੁਛ ਵੀ।
ਜੇ ਇਹ ਢਾਹ ਕਾਬੂ 'ਚ ਨਹੀਂ ਆਉਂਦੀ ਤਾਂ ਕਿੰਨਾ ਕੁ ਨੁਕਸਾਨ ਜਿਹੜਾ ਹੋਵੇਗਾ?
ਇਹ ਜੀ ਪਹਿਲਾਂ ਤਾਂ ਨਿਹਾਲੇ ਵਾਲਾ ਪਿੰਡ ਸਾਰਾ ਹੀ ਜਾਏਗਾ।
ਤੇ ਜੇ ਸਾਡਾ ਰਸਤਾ ਟੁੱਟ ਗਿਆ ਤੇ ਸਾਡੇ ਪਿੰਡ ਨੂੰ ਖਤਰਾ ਹੋਊਗਾ ਪਹਿਲੇ ਨੰਬਰ ਤੇ।
ਸਰਹੱਦੀ ਜ਼ਿਲ੍ਹਾ ferozpur ਵਿੱਚ ਸਤਲੁਜ ਦਰਿਆ ਨੇ ਲਗਾਤਾਰ ਪਿੰਡਾਂ ਵਿੱਚ ਢਾਹ ਜਿਹੜੀ ਹੈ ਉਹ ਲਗਾਈ ਹੋਈ ਹੈ। ਬੇਸ਼ੱਕ ਪਾਣੀ ਜਿਹੜਾ ਉਹ ਪਿੰਡਾਂ ਵਿੱਚ ਉਤਰ ਗਿਆ, ਪਰ ਢਾਹ ਲੱਗਣੀ ਹਾਲੇ ਵੀ ਬਰਕਰਾਰ ਆ। ਸਭ ਤੋਂ ਪਹਿਲਾਂ ਤੁਹਾਨੂੰ ਤਸਵੀਰਾਂ ਦਿਖਾ ਦਿੰਦੇ ਹਾਂ। ਇਸ ਵੇਲੇ ਅਸੀਂ ferozpur ਦੇ ਪਿੰਡ ਨਿਹਾਲੇ ਵਾਲਾ ਵਿਖੇ ਮੌਜੂਦ ਹਾਂ, ਜਿੱਥੇ ਸਤਲੁਜ ਦਰਿਆ ਨੇ ਢਾਹ ਜਿਹੜੀ ਆ ਉਹ ਲਗਾਈ ਹੋਈ ਆ। ਤਾਂ ਸਾਹਮਣੇ ਤਸਵੀਰ ਦੇਖੋਗੇ, ਇਹ ਸਤਲੁਜ ਦਰਿਆ ਜਿਹੜਾ ਉਹ ਵਗ ਰਿਹਾ। ਤੇ ਮੈਂ ਸਾਹਮਣੇ ਇੱਕ ਤਸਵੀਰ ਕੈਮਰਾਮੈਨ ਨੂੰ ਕਹੂੰਗਾ ਦਿਖਾ ਦੇਣ। ਤਾਂ ਬਿਲਕੁਲ ਸਾਹਮਣੇ ਤੁਸੀਂ ਇੱਕ ਬੰਨ ਦੇਖ ਰਹੇ ਹੋਵੋਗੇ। ਇਹ ਜਿਹੜਾ ਸਤਲੁਜ ਦਰਿਆ ਉਸ ਬੰਨ ਦੇ ਨਾਲ ਨਾਲ ਵਗਦਾ ਸੀਗਾ ਤੇ ਹੁਣ ਇਸਨੇ ਜਿਹੜੀ ਜ਼ਮੀਨ ਸੀਗੀ ਉਹ ਵੀ ਆਪਣੇ ਅੰਦਰ ਲੈ ਲਈ ਆ ਤੇ ਇੱਥੋਂ ਤੱਕ ਜਿਹੜਾ ਸਤਲੁਜ ਦਰਿਆ ਉਹ ਆ ਗਿਆ। ਤੇ ਇੱਧਰ ਬੈ ਪਿਛਲੇ ਪਾਸੇ ਪਿੰਡ ਜਿਹੜਾ ਉਹ ਵਸਿਆ ਹੋਇਆ, ਤਾਂ ਲੋਕ ਜਿਹੜੇ ਇੱਥੇ ਮਿੱਟੀ ਦੇ ਗੱਟੇ ਭਰ ਭਰ ਲਗਾ ਰਹੇ ਆ ਤਾਂ ਕਿ ਇਸ ਢਾਹ ਨੂੰ ਜਿਹੜਾ ਉਹ ਰੋਕਿਆ ਜਾਵੇ। ਪਿੰਡ ਵਾਸੀ ਮੌਜੂਦ ਆ। ਬਾਪੂ ਜੀ, ਨਾਂ ਕੀ ਹੈ ਤੁਹਾਡਾ?
ਸੁਰਜੀਤ ਸਿੰਘ ਜੀ।
ਸੁਰਜੀਤ ਸਿੰਘ ਜੀ, ਕਦੋਂ ਦੀ ਢਾਹ ਲੱਗੀ ਹੋਈ ਹੈ?
ਇਹ ਢਾਹ ਲੱਗੀ ਨੂੰ ਮੇਰੇ ਖਿਆਲ ਵੀਹ ਕੁ ਦਿਨ ਹੋ ਗਏ ਹੋਣੇ, ਪੰਦਰਾਂ ਦਿਨ, ਤੇ ਜ਼ਿਆਦਾ ਤੇ ਲੱਗੀ ਦਸ ਕੁ ਦਿਨ ਦੀ ਜ਼ਿਆਦਾ ਜਿਹੜੀ ਕਿ ਇਹਨੂੰ ਉਠਾ ਰਿਹਾ। ਇਹ ਸਾਡਾ ਪਿੰਡ ਨਿਹਾਲੇ ਵਾਲਾ ਹੈ ਅਸੀਂ ਸਰਪੰਚ ਹੈ, ਮੇਰਾ ਲੜਕਾ ਸਰਪੰਚ ਹੈ।
ਜੀ। ਠੀਕ ਹੈ।
ਜੇਕਰ ਪਾਣੀ ਉੱਚਾ ਹੈ, ਇਹ ਥਾਂ ਨੀਵਾਂ ਹੈ, ਜੇਕਰ ਇਹ ਟੁੱਟਦਾ ਹੈ ਤੇ ਸਿੱਧਾ ਨਿਹਾਲੇ ਵਾਲੇ ਪਿੰਡ ਨੂੰ ਤੇ ਕਈ ਹਜ਼ਾਰਾਂ ਕਿੱਲੇ ਵੀ ਖਰਾਬ ਹੋਣਗੇ ਤੇ ਪਹਿਲੇ ਤਾਂ ਪਿੰਡ ਤਾਂ ਪਹਿਲੀ ਵਾਰ ਹੀ ਲਗਾ ਜਾਣਾ, ਇਹਨਾਂ ਨੁਕਸਾਨ ਕਰੇਗਾ। ਤੇ ਆਹ ਅੱਜ ਅੱਠ ਦਸ ਦਿਨ ਹੋ ਗਏ ਲੱਗਿਆਂ ਨੂੰ, ਇਹਦਾ ਕੋਈ ਜਿੰਨਾ ਅਸੀਂ ਤੋੜੇ ਲਾਈਦਾ ਓਨੇ ਸ਼ਾਮ ਤੱਕ ਬਹਿ ਜਾਂਦਾ ਤੇ ਜ਼ੋਰ ਲਾਈ।
ਜਦੋਂ ਹੜ੍ਹ ਆਏ ਸੀ ਉਦੋਂ ਕਿੰਨਾ ਕੁ ਪਾਣੀ ਸੀਗਾ ਇੱਥੇ?
ਉਦੋਂ ਜੀ ਪਾਣੀ ਇਸ ਤੋਂ ਵੀ ਵੱਡਾ ਸੀ, ਪਰ ਢਾਹ ਨਹੀਂ ਸੀ ਉਦੋਂ।
ਠੀਕ ਹੈ।
ਢਾਹ ਬਾਅਦ ਲੱਗੀ ਤੇ ਪਾਣੀ ਹਟਿਆ।
ਪਹਿਲੇ ਨਹੀਂ ਸੀ, ਢਾਹ ਬਾਅਦ ਲੱਗੀ ਜਦੋਂ ਪਾਣੀ ਉਤਰਨ ਲੱਗਾ।
ਉਤਰ ਗਿਆ।
ਹਾਂ, ਤੇ ਉਦੋਂ ਤਲਾਅ ਤੇ ਉਹ ਜਿਹੜੇ ਪਿਛਲੇ ਰੁੱਖ ਆ ਖੜੇ ਆ, ਉਹ ਪਿਛਲੇ ਰੁੱਖ ਉਸ ਤੋਂ ਪਰਲੇ ਪਾਸੇ ਦਰਿਆ ਸੀ, ਉੱਥੋਂ ਢਾਹ ਕੇ ਇਹ ਏਰੀਆ ਤੋੜ ਲਿਆ ਕੇ ਤੇ ਹੁਣ ਐ ਸਾਈਡ ਤੇ ਹੋ ਗਿਆ। ਤੇ ਸਾਨੂੰ ਇਸ ਪਿੰਡ ਦਾ ਖਤਰਾ ਹੈ ਜਿਹੜਾ ਕਿ ਰਾਤ ਭਰ ਦਿਨ ਰਾਤ ਵੀ ਇਹ ਲੱਗੀਦਾ, ਕਈ ਵਾਰੀ ਬੀਐਸਐਫ ਦੇ ਵੀ ਆ ਜਾਂਦੇ ਆ ਤੇ ਰਾਤ ਬਾਰਾਂ ਵਜੇ ਜਾਈਦਾ, ਮਗਰੋਂ ਕੋਈ ਫਿਰ ਪਤਾ ਲੱਗ ਗਿਆ ਤੇ ਫਿਰ ਅਸੀਂ ਬਾਰਾਂ ਵਜੇ ਸਾਰੀ ਰਾਤ ਵੀ ਲਾਈਦਾ, ਪਰ ਕਾਬੂ ਨਹੀਂ ਆ ਰਿਹਾ। ਕਦੇ ਉੱਥੋਂ ਟੁੱਟ ਗਿਆ, ਕਦੇ ਉੱਥੇ ਟੁੱਟ ਗਿਆ। ਅਸੀਂ ਰਾਤ ਦਿਨ ਪਰ ਇੱਥੇ ਹੀ ਲੱਗੇ।
ਜੇ ਇਹ ਢਾਹ ਕਾਬੂ 'ਚ ਨਹੀਂ ਆਉਂਦੀ ਤਾਂ ਕਿੰਨਾ ਕੁ ਨੁਕਸਾਨ ਜਿਹੜਾ ਹੋਵੇਗਾ?
ਪਹਿਲਾਂ ਤਾਂ ਨਿਹਾਲੇ ਵਾਲਾ ਪਿੰਡ ਸਾਰਾ ਹੀ ਜਾਏਗਾ, ਕਿਉਂ ਇੱਥੋਂ ਹੀ ਜਾਣਾ ਹੈ।
ਪਿੰਡ ਸਾਰਾ ਪੱਟਿਆ ਜਾਣਾ।
ਤੇ ਫਿਰ ਹਜ਼ਾਰਾਂ ਕਿੱਲੇ ਇਹਦੇ ਵਿੱਚ ਜ਼ਮੀਨ ਦੇ ਇਹ ਵੀ ਜਾਏਗੀ।
ਇਸ ਤੋਂ ਅੱਗੇ ਦੇਖੋ ਜੀ, ਉਹ ਦਰਿਆ ਅੱਗੇ ਵੀ ਖੜਾ ਹੈ।
ਹਾਂ, ਇਹ ਅੱਗੇ ਦਰਿਆ ਉਹਦੇ ਨਾਲ ਜਰ ਰਲੇਗਾ।
ਠੀਕ ਠੀਕ। ਤਾਂ ਸਾਡੇ ਨਾਲ ਇੱਥੇ ਹੋਰ ਵੀ ਪਿੰਡ ਵਾਸੀ ਮੌਜੂਦ ਆ। ਨੁਕਸਾਨ ਜੇ ਪਹਿਲਾਂ ਦੀ ਗੱਲ ਕਰ ਲਈਏ, ਹੜ੍ਹਾਂ ਦੌਰਾਨ ਕਿੰਨਾ ਕੁ ਨੁਕਸਾਨ ਹੋਇਆ ਹੁਣ ਤੱਕ?
ਵੇਖੋ ਜੀ, ਇੱਥੇ ਤਾਂ ਨਾ ਸਾਡੇ ਮਾਰ ਲਗਾਤਾਰ ਪੈਂਦੀ ਰਹੀ, ਕਿਉਂਕਿ ਆਹ ਆਪਰੇਸ਼ਨ ਸਿੰਦੂਰ ਚੱਲਿਆ, ਉਦੋਂ ਲੋਕਾਂ ਨੂੰ ਮਾਰ ਪਈ। ਕਦੋਂ ਵੀ ਕੋਈ ਪ੍ਰੋਬਲਮ ਆਵੇ, ਹਰ ਹਰ ਤਰ੍ਹਾਂ ਦੀ ਮਾਰ ਪੈਂਦੀ ਪਈ ਹੈ। ਤੇਈ ਦੇ ਵਿੱਚ ਪਾਣੀ ਆਇਆ, ਸਾਡੇ ਲੋਕਾਂ ਨੂੰ ਬੜੀ ਮਾਰ ਪਈ, ਸਾਨੂੰ ਮਿਲਿਆ ਕੁਛ ਨਹੀਂ। ਸਰਕਾਰ ਨੇ ਕਿਸੇ ਨੇ ਨਹੀਂ ਦਿੱਤਾ ਸਾਨੂੰ ਕੋਈ ਸਾਰ, ਸੈਂਟਰ ਦੀ ਹੋਵੇ ਜਾਂ ਕੋਈ ਮੌਜੂਦਾ ਹੋਵੇ, ਕੁਛ ਵੀ।
ਹੂੰ
ਤੇ ਜੇ ਹੁਣ ਸਾਨੂੰ ਥੋੜ੍ਹੀ ਜਿਹੀ ਉਮੀਦ ਜਾਗੀ ਏ, ਆਪਣੇ ਸੀਐਮ ਨੇ ਕਿਹਾ ਵੀ ਐਤਕੀ ਮੁਆਵਜ਼ਾ ਅਸੀਂ ਤੁਹਾਨੂੰ ਦਵਾਵਾਂਗੇ, ਅਸੀਂ ਤਾਂ ਧੰਨਵਾਦ ਕਰਾਂਗੇ ਜੀ ਸਾਨੂੰ ਮਿਲੇ ਤਾਂ।
ਹੂੰ ਪਿਛਲਾ ਮਿਲਿਆ?
ਤੇ ਜ਼ਮੀਨ ਨਹੀਂ ਜੀ ਮਿਲਿਆ, ਨਹੀਂ ਮਿਲਿਆ। ਜ਼ਮੀਨਾਂ ਕੱਚੀਆਂ ਨੇ ਸਾਡੀਆਂ, ਗਰਦੌਰੀਆਂ ਉੱਨੀ ਤੋਂ ਲੈ ਤੇ ਖਤਮ ਕੀਤੀਆਂ ਹੋਈਆਂ ਸਰਕਾਰ ਨੇ, ਸਾਡੀ ਅਜੇ ਤੱਕ ਕਿਸੇ ਨੇ ਸੁਣੀ ਨਹੀਂ।
ਨਾ ਉੱਨੀ ਵਿੱਚ ਮਿਲਿਆ ਜੀ, ਨਾ ਤੇਈ ਵਿੱਚ ਮਿਲਿਆ ਜੀ।
ਹੂੰ ਤਾਂ ਹੁਣ ਇੱਥੇ ਕਿੰਨੇ ਕੁ ਲੋਕ ਜਿਹੜੇ ਲੱਗੇ ਹੋਏ ਆ ਇਸ ਨੂੰ ਬੰਨ ਨੂੰ ਮਜ਼ਬੂਤ ਕਰਨ ਲਈ?
ਇਹ ਵੇਖੋ ਜੀ, ਕੱਲ੍ਹ ਦੇ ਇਦੋਂ ਵੀ ਜ਼ਿਆਦਾ ਸੀ ਤੇ ਚਾਰ ਪਿੰਡਾਂ ਦੀ ਲੇਬਰ ਕੋਈ ਮਨਰੇਗਾ ਦੀ ਚੱਲ ਰਹੀ ਹੈ, ਕੋਈ ਸਾਨੂੰ ਇਹ ਸਰਕਾਰ ਦੇ ਅਧਿਕਾਰੀ ਜਿਹੜੇ ਉਹਨੇ ਲੇਬਰ ਉਹਨਾਂ ਵੀ ਦਿੱਤੀ ਹੋਈ ਹੈ।
ਚਾਰ ਪਿੰਡਾਂ ਦੇ।
ਪ੍ਰਸ਼ਾਸਨ ਸਾਡੀ ਵੀ ਮਦਦ ਕਰ ਰਿਹਾ, ਐਵੇਂ ਅਸੀਂ ਕਹੀਏ ਵੀ ਸਰ ਪ੍ਰਸ਼ਾਸਨ ਨੇ ਨਹੀਂ ਕੀਤੀ, ਕਰ ਰਿਹਾ ਮਦਦ ਸਾਡੀ। ਤੇ ਬਾਕੀ ਲੋਕਾਂ ਦਾ ਸਹਿਯੋਗ ਸਾਨੂੰ ਬਹੁਤ ਮਿਲ ਰਿਹਾ ਮਿਲ ਰਿਹਾ। ਤੇ ਮਨਰੇਗਾ ਦੇ ਸਾਡੇ ਬੰਦੇ ਕੁਛ ਲੇਬਰਾਂ ਲੱਗੀਆਂ ਨੇ ਪਿੰਡਾਂ ਦੀਆਂ ਲਿਆ ਕੇ ਲਾਈ ਖੜੇ ਆ। ਤੇ ਸਾਨੂੰ ਤਾਂ ਬਹੁਤ ਦਿੱਕਤ ਹੈ, ਜੇ ਸਾਡਾ ਰਸਤਾ ਟੁੱਟ ਗਿਆ ਤੇ ਸਾਡੇ ਪਿੰਡ ਨੂੰ ਖਤਰਾ ਹੋਊਗਾ ਪਹਿਲੇ ਨੰਬਰ ਤੇ।
ਇੱਥੋਂ ਥੋੜੀ ਦੂਰ ਪਿੰਡ ਕਾਲੂ ਵਾਲਾ ਬਿਲਕੁਲ ਨਾਲ ਹੀ ਲੱਗਦਾ, ਸਤਲੁਜ ਦਰਿਆ ਦੇ ਪਰਲੇ ਪਾਸੇ ਆ, ਉਸ ਪਿੰਡ ਦਾ ਕਿੰਨਾ ਕੁ ਨੁਕਸਾਨ ਜਿਹੜਾ ਹੋਇਆ?
ਹਾਂਜੀ ਹਾਂਜੀ ਸਰ।
ਉਹਨਾਂ ਦਾ ਨੁਕਸਾਨ ਹੀ ਬਹੁਤ ਹੋ ਚੁੱਕਾ ਹੈ, ਪਿੰਡ ਸਾਰਾ ਹੀ ਪੱਟਿਆ ਗਿਆ ਉਹ ਵੀ, ਉਹਨਾਂ ਪੱਲੇ ਵੀ ਕੁਝ ਨਹੀਂ ਰਹਿ ਗਿਆ ਉੱਥੇ। ਇਸ ਟਾਈਮ ਵਿਚਾਰੇ ਕੀ ਉਹ ਪੰਜ ਦਸ ਬੰਦੇ ਬੈਠੇ ਜੇ ਮਾਲ ਡੰਗਰ ਵਿੱਚ ਵੜਿਆ ਗਿਆ, ਉਹ ਉਹਨਾਂ ਦੀ ਸੇਵਾ ਕਰਦੇ ਪਏ ਨੇ।
ਜੀ।
ਹਾਂ, ਬਾਕੀ ਜੀ ਉੱਥੇ ਕੋਈ ਵੀ ਨਹੀਂ ਪਾ ਰਹਿ ਗਿਆ, ਮਕਾਨ ਪੈਲੀਆਂ ਸਭ ਕੁਝ ਡਿੱਗ ਪਿਆ ਉਹਨਾਂ ਦਾ।
ਤਾਂ ਇਹ ਆ ਸਰਹੱਦੀ ਜ਼ਿਲ੍ਹਾ ferozpur ਦੇ ਪਿੰਡ ਨਿਹਾਲਾ ਨਿਹਾਲੇ ਵਾਲਾ ਦੀਆਂ ਤਸਵੀਰਾਂ ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ। ਤਾਂ ਇੱਧਰ ਲੋਕ ਜਿਹੜੇ ਆ ਉਹ ਲੱਗੇ ਹੋਏ ਆ, ਮਿੱਟੀ ਦੇ ਗੱਟੇ ਭਰੇ ਜਾ ਰਹੇ ਆ ਤੇ ਇਸ ਇਹ ਰਸਤਾ ਤੇ ਇਸ ਰਸਤੇ ਦੇ ਨਾਲ ਆ ਕੇ ਢਾਹ ਜਿਹੜੀ ਆ ਲੱਗ ਚੁੱਕੀ ਆ। ਅਗਰ ਇਹ ਰਸਤਾ ਟੁੱਟਦਾ ਤਾਂ ਇੱਥੋਂ ਨਾਲ ਲੱਗਦੇ ਪਿੰਡਾਂ ਨੂੰ ਤਾਂ ਨੁਕਸਾਨ ਹੋਵੇਗਾ ਹੀ ਹੋਵੇਗਾ, ਗਾਂਹ ਹੋਰ ਵੀ ਕਈ ਪਿੰਡਾਂ ਨੂੰ ਸਤਲੁਜ ਦਰਿਆ ਜਿਹੜਾ ਉਹ ਆਪਣੀ ਲਪੇਟ ਵਿੱਚ ਲੈ ਲਵੇਗਾ। ਤਾਂ ਲਗਾਤਾਰ ਹੀ ਸਤਲੁਜ ਦਰਿਆ ਜਿਹੜੀ ਆ ਉਹ ਜਿਹੜਾ ਉਹ ਪਿੰਡਾਂ ਵਿੱਚ ਢਾਹ ਜਿਹੜੀ ਲਗਾ ਰਿਹਾ। ਬੇਸ਼ੱਕ ਪਾਣੀ ਜਿਹੜਾ ਉਤਰ ਚੁੱਕਿਆ, ਲੋਕਾਂ ਨੂੰ ਪਾਣੀ ਉਤਰਨ ਤੋਂ ਬਾਅਦ ਸੁੱਖ ਦਾ ਸਾਹ ਆਇਆ ਸੀਗਾ, ਪਰ ਜਿਸ ਤਰ੍ਹਾਂ ਲਗਾਤਾਰ ਢਾਹ ਲੱਗ ਰਹੀ ਹੈ, ਕਿਤੇ ਨਾ ਕਿਤੇ ਲੋਕਾਂ ਵਿੱਚ ਚਿੰਤਾ ਦਾ ਵਿਸ਼ਾ ਜਿਹੜਾ ਫਿਰ ਬਣ ਗਿਆ। ferozpur ਤੋਂ ਕੈਮਰਾਮੈਨ ਰਾਜਵੀਰ ਦੇ ਨਾਲ ਪਰਮਜੀਤ ਸਖਾਣਾ, punjabi lok channel.